ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਵੀਂ ਰਾਤ। ਸਬਰਾਈ ਪਰਮਾਰਥ ਦੇ ਰਸਤੇ ਟੁਰ ਰਹੀ ਹੈ। ਉਹ ਵਿੱਦਿਆ ਪਾ ਕੇ ਮਨ ਨੂੰ ਨਿਰਾ ਵਾਕਫੀ ਦਾ ਭੜੋਲਾ ਨਹੀਂ ਬਣਾ ਰਹੀ। ਉਹ ਆਪਣੇ ਜੀਵਨ ਨੂੰ ਕਿਸੇ ਸੋਹਣੇ ਸੰਚੇ ਵਿੱਚ ਢਾਲ ਰਹੀ ਹੈ ਤੇ ਵਰਤੋਂ ਸਿੱਖ ਰਹੀ ਹੈ, ਅਮਲ ਸਿੱਖ ਰਹੀ ਹੈ। ਉਹ ਉਹ ਕੁਝ ਬਣ ਰਹੀ ਹੈ ਜਿਸ ਨੂੰ ਸਿੱਖ ਕਹਿੰਦੇ ਹਨ, ਜਿਨ੍ਹਾਂ ਦਾ ਵਰਤਾਰਾ ਅਮਲ ਇੱਕ ਐਸਾ ਹੁੰਦਾ ਹੈ ਕਿ ਉਹ ਉਸ ਨਮੂਨੇ 'ਤੇ ਪੂਰਾ ਉਤਰਦਾ ਹੈ ਜੋ ਨਮੂਨਾ ਕਿ ਆਦਮੀ ਲਈ ਇੱਕ ਆਦਰਸ਼ ਹੈ। ਇੱਕ ਨਮੂਨਾ ਬਣ ਰਹੀ ਹੈ ਜੋ ਸਤਿਗੁਰੂ ਨੇ ਬਣਾਇਆ। ਸਤਿਗੁਰਾਂ ਨੇ ਆਦਮੀ ਨੂੰ ਇੱਕ ਜੀਵਨ ਦਾ ਨਮੂਨਾ ਦਿੱਤਾ ਤੇ ਉਸ ਨਮੂਨੇ ਦੇ ਆਦਮੀ ਬਣਾਏ ਜੋ ਆਪਣੇ ਲਈ ਸੁੱਖ ਰੂਪ ਦੇ ਜੱਗ ਲਈ ਸੁਖਦਾਈ ਹੋਏ। ਹੁਣ ਜੋ ਟੁਰੇਗਾ, ਅਮਲ ਕਰੇਗਾ, ਉਸ ਦਾ ਜੀਵਨ ਦਿਮਾਗੀ ਤੇ ਖਿਆਲੀ ਤਸਵੀਰਾਂ ਨਾਲੋਂ ਕੁਝ ਅੱਡਰਾਪਨ ਦਿਸੇਗਾ। ਉਸ ਦੇ ਅੱਗੇ ਅਮਲੀ ਮੁਸ਼ਕਲਾਂ ਨੇ ਆਉਣਾ ਹੈ ਤੇ ਉਸ ਵੇਲੇ ਪਤਾ ਲੱਗਣਾ ਹੈ ਕਿ ਅੰਦਰਲਾ ਕਿੰਨਾ ਕੁ ਆਪਣੇ ਆਪ 'ਤੇ ਔਰ ਆਪਣੇ ਕੇਂਦਰ ਦੇ ਆਸਰੇ 'ਤੇ ਟਿਕਿਆ ਹੈ, ਕਿੰਨਾ ਭਰੋਸਾ ਅਕਾਲ ਪੁਰਖ 'ਤੇ ਆਇਆ ਹੈ ਤੇ ਆਪਣੇ ਅਸਲੀ ਆਪੇ ਦੇ ਆਸਰੇ ਵਾਹਿਗੁਰੂ ਜੀ 'ਤੇ ਟਿਕਿਆ ਹੈ। ਸੋ ਜੋ ਦ੍ਰਿਸ਼ਟਮਾਨ ਦੇ ਰੰਗ ਵਟੀਜ ਰਹੇ ਹਨ ਤੇ ਅਦਲਾ ਬਦਲੀ ਜਾਰੀ ਹੈ, ਇਹ ਉਸ ਦੇ ਅੰਦਰਲੇ ਟਿਕ ਗਏ ਟਿਕਾਓ ਨੂੰ ਆਪਣੇ ਨਾਲ ਹਿਲਾ ਕੇ ਦੁਖੀ ਨਹੀਂ ਕਰ ਰਹੇ ਤੇ ਅੰਧਕਾਰ ਵਿੱਚ ਨਹੀਂ ਸਿੱਟ ਰਹੇ। ਹਾਂ, ਇਹ ਅਮਲੀ ਜੀਵਨ ਕਠਨ ਘਾਟੀ ਹੈ। ਪ੍ਰਾਣਪਤੀ ਦਾ ਵਿਯੋਗ, ਪਿਆਰੀ ਧੀ ਦਾ ਵਿਯੋਗ, ਪਿਆਰੇ ਦੋਹਤਿਆਂ ਦਾ ਵਿਯੋਗ, ਵਾਹਿਗੁਰੂ ਦੇ ਰੰਗ ਰਤੇ, ਇਲਾਹੀ ਰੋਆਂ ਵਾਲੇ ਜਵਾਈ ਤੇ ਸਤਿਗੁਰੂ ਦੇ ਖੇਦ ਸੁਣ ਕੇ ਚਿੱਤ ਕਿਵੇਂ ਅਡੋਲ ਰਹਿ ਸਕਦਾ ਹੈ। ਸੋ ਮਾਈ ਦਾ ਅੰਤਰੀਵ ਪ੍ਰੇਮ ਜੋ ਗੁਰਸਿੱਖੀ ਵਾਲਾ ਹੈ, ਉਸ ਨੂੰ ਵਿਆਕੁਲ ਕਰਦਾ ਹੈ, ਪਰ ਕੀਕੂੰ ਮਾਈ ਇਸ ਮਨ ਦੇ ਹੱਥੋਂ ਛੁਟਕਾਰਾ ਪਾਉਂਦੀ ਹੈ, ਕੀਕੂੰ ਹੰਭਲੇ ਮਾਰ ਕੇ ਨਿਕਲਦੀ ਤੇ ਰਜ਼ਾ ਪਰ ਆ ਖੜੋਂਦੀ ਹੈ। ਰਜ਼ਾ ਇਸ ਗੱਲ ਦਾ ਨਹੀਂ ਕਿ ਖਰਬੂਜੇ ਦਰਿਆ ਵਿੱਚ ਰੁੜ੍ਹ ਗਏ, ਫੜੇ ਜਾਂਦੇ ਨਹੀਂ। ਚਿੱਤ ਉਦਾਸ ਹੈ, ਸੁਰਤ ਦੀ ਕਲਾ ਢਹਿ ਪਈ ਹੈ ਤੇ ਮੂੰਹ ਕਹਿ ਰਿਹਾ ਹੈ, ਅੱਛਾ ਤੇਰੀ ਰਜ਼ਾ। ਇਹ ਅਸਲ ਰਜ਼ਾ ਨਹੀਂ। ਰਜ਼ਾ ਇਹ ਹੈ, ਨਾਮ ਦਾ ਰਸ ਪ੍ਰਾਪਤ ਹੋਵੇ, ਨਾਮ ਸੂਰਤ ਨੂੰ ਉੱਚੇ ਘਰ ਰੱਬੀ ਰਸ ਵਿੱਚ ਲੈ ਜਾਂਦਾ ਹੋਵੇ। ਜਦੋਂ ਮੌਕਿਆ ਆ ਬਣੇ ਕਿ ਰਜ਼ਾ ਮੰਨਣੀ ਹੈ, ਤਦ ਸੂਰਤ ਉਸੇ ਸੁੱਖ ਵਿੱਚ ਚੜ੍ਹਦੀ ਕਲਾ ਵਿੱਚ ਰਹੇ, ਜੋ ਸਿਰ 'ਤੇ ਆ ਬਣੀ ਹੈ ਉਸ 'ਤੇ ਕਹੇ, ਤੇਰੀ ਰਜ਼ਾ। ਜੀਓ, ਇੱਕ ਹੋਰ ਵੀ ਰਜ਼ਾ ਦਾ ਤਰਲਾ ਹੈ ਕਿ ਸੂਰਤ ਢਹਿ ਪਵੇ, ਮਨ ਦੁਖੀ ਹੋ ਜਾਵੇ, ਪਰ ਤਤਕਾਲ ਯਤਨ ਵਿੱਚ ਲੱਗ ਪਵੇ ਕਿ ਮੇਰੇ ਮਨ ਵਿੱਚ ਜੋ ਨਾਮ ਦਾ ਰਸ ਸੀ ਉਹ ਕਿੱਧਰ ਗਿਆ, ਜੋ ਅੰਦਰਲੇ ਦਾ ਟਿਕਾਓ ਦਾ ਸਵਾਦ ਆ ਰਿਹਾ ਸੀ ਉਹ ਕਿਉਂ ਹਿੱਲ ਗਿਆ ਹੈ, ਉਹ ਵਾਪਸ ਆਵੇ, ਉਸੇ ਤਰ੍ਹਾਂ ਅੰਦਰ ਅੰਦਰਲਾ ਟਿਕ ਜਾਵੇ, ਨਾਮ ਦੇ ਰਸ ਦੀ ਤਰੰਗ ਟੁੱਟੇ ਨਹੀਂ, ਫਿਰ ਤੇਰੀ ਰਜ਼ਾ ਠੀਕ ਹੈ। ਇਉਂ ਕਰਦਿਆਂ ਤਕੁਲਾ ਰਾਸ ਹੋ ਜਾਵੇ, ਨਾਮ ਮਿੱਠਾ ਲੱਗਣ ਲੱਗ ਜਾਵੇ। ਕਹਿਣ ਦੀ ਕੀ ਲੋੜ ਹੈ, ਫਿਰ ਸੱਚਮੁੱਚ ਮੰਨੀ ਗਈ ਤੇ ਹੋ ਗਈ।
ਤੇਰੀ ਰਜ਼ਾ। ਸੋ ਮਾਈ ਅਮਲੀ ਜੀਵਨ ਵਿੱਚ ਟੁਰ ਰਹੀ ਹੈ ਤੇ ਵਾਪਰ ਰਹੇ ਕਸ਼ਟ ਔਰ ਅਸਹਿ ਕਸ਼ਟ, ਇੱਕ ਮੁੱਕਦਾ ਨਹੀਂ ਇੱਕ ਹੋਰ। ਮਾਈ ਸੱਟ ਖਾ ਕੇ ਢਹਿੰਦੀ ਹੈ, ਪਰ ਫੇਰ ਉੱਠ ਖਲੋਂਦੀ ਹੈ ਤੇ ਸਾਵਧਾਨ ਹੋ ਜਾਂਦੀ ਹੈ। ਹਰ ਸੱਟ ਦੇ ਬਾਅਦ ਜੋ ਫਤਿਹ ਉਹ ਮਨ ਤੇ ਪਾਉਂਦੀ ਹੈ, ਉਸ ਨੂੰ ਵਧੀਕ ਤੋਂ ਵਧੀਕ ਮਜ਼ਬੂਤ ਬਣਾ ਰਹੀ ਹੈ। ਇਹ ਮਜ਼ਬੂਤੀ ਖੁਸ਼ਕ ਨਿਰਮੋਹਤਾ ਨਹੀਂ। ਜੇ ਜੀਵਨ ਦਾ ਆਦਰਸ਼ ਖੁਸ਼ਕ ਨਿਰਮੋਹਤਾ ਹੈ ਤਾਂ ਪੱਥਰ ਤੇ ਬ੍ਰਿਛ ਨਿਰਮੋਹ ਬੈਠੇ ਖੜ੍ਹੇ ਪਏ ਹੀ ਦਿਸਦੇ ਹਨ। ਪਸ਼ੂ ਮੋਹ ਦੇ ਜਾਣੂ ਹਨ, ਪਰ ਸਮੇਂ ਨਾਲ ਨਿਰਮੋਹ ਹੋ ਜਾਂਦੇ ਹਨ। ਉਹਨਾਂ ਵਿੱਚ ਭੁੱਲ ਜਾਣਾ ਮੋਹ ਨੂੰ ਜਿੱਤ ਲੈਂਦਾ ਹੈ। ਪਰ ਇਹ ਆਦਰਸ਼ਕ ਜੀਵਨ ਨਹੀਂ। ਮਨ ਤੇ ਫਤਿਹ ਪਾ ਕੇ ਜੜ੍ਹ ਪੱਥਰ ਨਹੀਂ ਹੋ ਜਾਣਾ, ਪਰ ਕਿਸੇ ਉੱਚੇ ਪਿਆਰ ਵਿੱਚ ਰੰਗੀ ਜਾਣਾ ਹੈ ਕਿ ਜਿੱਥੇ ਦ੍ਰਿਸ਼ਟੀ ਨੇ ਉੱਚੇ ਮੰਡਲਾਂ ਵਿੱਚ ਜਾ ਕੇ ਸੱਚੇ ਸਤਸੰਗ ਤੇ ਫਿਰ ਰੱਬੀ ਅਮਲੇ ਨੂੰ ਅਨੁਭਵ ਕਰਕੇ ਸਦਾ ਸੁੱਖ ਵਿੱਚ ਵਾਸਾ ਪਾਉਣਾ ਹੈ। ਕੀ ਸਬਰਾਈ ਗੁਰੂ ਗੋਬਿੰਦ ਸਿੰਘ ਜੀ ਦੇ ਕਸ਼ਟ ਤੇ ਸਾਹਿਬਜ਼ਾਦਿਆਂ ਦੇ ਦੁੱਖ ਸੁਣ ਕੇ ਹੱਸੇ ਤੇ ਖੁਸ਼ ਹੋਵੇ ਜਾਂ ਦੁੱਖ ਪ੍ਰਤੀਤ ਨਾ ਕਰੇ? ਇਹ ਜੜ੍ਹ ਜੀਵਨ ਹੈ। ਹਾਂ, ਜੀਵਨ ਇਹ ਹੈ ਕਿ ਉਸ ਦੀ ਸੂਰਤ ਰੱਬ ਦੀ ਸੂਰਤ ਨਾਲ ਇੱਕ ਸੁਰਤ ਹੋਵੇ। ਸੋ ਸਾਈਂ ਦੀ ਰਜ਼ਾ ਸੁਰ ਕੱਢ ਰਹੀ ਹੈ, ਉਹ ਸੁਰ ਮਾਈ ਦੀ ਮਰਜ਼ੀ ਕੱਢੇ। ਉਹ ਉੱਚੀ ਹੋ ਕੇ ਤੱਕੇ ਤੇ ਉਸ ਮਹਾਨ ਪ੍ਰਯੋਜਨ ਨੂੰ ਸਮਝੇ ਜਿਸ ਲਈ ਸਭ ਕੁਝ ਹੋ ਰਿਹਾ ਹੈ ਤੇ ਵਰਤ ਰਿਹਾ ਹੈ। ਉਹ ਮਹਾਨ ਰਜ਼ਾ ਨੂੰ ਸਮਝੇ ਜੋ ਇਹ ਕੁਝ ਵਰਤਾ ਰਹੀ ਹੈ। ਇਹ ਵੇਖ ਕੇ ਮਾਈ ਦੇ ਅੰਦਰੋਂ ਅੰਦਰਲੇ ਦਾ ਟਿਕਾਊ, ਅੰਦਰਲੇ ਵਿੱਚ ਨਾਮ ਦਾ ਰਸ, ਮਹਾਰਸ, ਨਾਮ ਮਹਾਰਸ ਦੀ ਸਵਾਦਿਕ ਲਹਿਰ ਬੰਦ ਨਾ ਹੋਵੇ। ਉਹ ਸੂਰਜ ਦੀ ਚਮਕ ਦੀ ਟਿੱਕੀ ਵਿੱਚ ਖੜੋ ਕੇ ਰੱਬੀ ਜਲਾਲ ਤੇ ਉਸ ਦੇ ਕੌਤਕਾਂ ਨੂੰ ਤੱਕੇ ਤੇ ਜਲਾਲ ਨਾਲ ਭਰੀ ਜਾਵੇ। ਮਾਈ ਸੱਚੀ ਰਾਹ ਤੁਰਾਓ ਟੁਰ ਰਹੀ ਹੈ ਰੱਬ ਦੇ ਰਸਤੇ ਪਰਤਾਵੇ ਤੇ ਪਰਤਾਵਾ ਆ ਰਿਹਾ ਹੈ ਕਿ ਮਾਈ ਦੇ ਮਨ ਫਤਿਹ ਪਾ ਕੇ ਉਸ ਨੂੰ ਨਾਸ਼ੁਕਰੀ ਤੇ ਢਹਿੰਦੀਆਂ ਕਲਾਂ, ਉਦਾਸੀ, ਗਮ, ਚਿੰਤਾ, ਅਗਿਆਨ, ਅਵਿਦਿਆ, ਹਨੇਰੇ, ਭੁੱਲ ਵਿੱਚ ਲੈ ਜਾਵੇ। ਪਰ ਮਾਈ ਹੰਭਲਾ ਮਾਰ ਰਹੀ ਹੈ ਕਿ ਉਸ ਦਾ ਆਪਾ ਮਨ ਤੇ ਫਤਿਹ ਪਾ ਕੇ ਚੋਜੀ ਵਾਹਿਗੁਰੂ ਦੇ ਚੋਜ ਤੱਕੇ, ਸਾਵਧਾਨ ਤੇ ਉੱਚੀ ਰਹੇ, ਉਨਮਨ ਰਹੇ, ਦਿਲ ਤੋਂ ਉੱਚੀ ਰਹੇ। ਉਨਮਨ ਅਵਸਥਾ ਇਹੀ ਹੈ ਕਿ ਆਪਾ ਸਾਡਾ ਅੰਦਰਲਾ ਮਨ ਤੋਂ ਉੱਚੀ ਰਸ ਭਰੀ ਦਸ਼ਾ ਵਿੱਚ ਰਹੇ। ਮਾਈ ਸਤਿਗੁਰਾਂ ਦੇ ਸਲਾਮਤ ਨਿਕਲ ਜਾਣ ਦੇ ਹਾਲ ਸੁਣ ਕੇ ਤਾਂਘਾਂ ਵਿੱਚ ਜਾਂਦੀ ਹੈ ਕਿ ਸਲਾਮਤੀ ਦੀ ਸੋਹ ਕੰਨੀਂ ਪਵੇ ਕਿ ਪਿਆਰੇ ਜੀ ਕਿਤੇ ਸੁੱਖ ਦੇ ਥਾਂ ਅੱਪੜ ਗਏ ਹਨ। ਚਿੱਤ ਠੰਡ ਵਿੱਚ ਹੈ, ਟਿਕਾਉ ਵਿੱਚ ਹੈ, ਨਾਮ ਦੀ ਰਸ ਭਰੀ ਰੋਅ ਜਾਰੀ ਹੈ, ਸ਼ਾਂਤ ਹੈ, ਮੱਧਮ ਉਮਾਹ ਹੈ।
ਉਛਾਲਾ ਨਹੀਂ, ਕਿਉਂਕਿ ਤਾਂਘ ਉਹਨਾਂ ਦੀ ਸਲਾਮਤੀ ਦੀ ਉੱਠਦੀ ਹੈ ਤੇ ਜਦੋਂ ਇਹ ਤਾਂਘ ਵਿਆਕੁਲਤਾ ਵੱਲ ਝੁਕਣ ਲੱਗਦੀ ਹੈ ਤਾਂ ਮਾਈ ਅਰਦਾਸ ਕਰਦੀ ਹੈ ਕਿ ਹੇ ਅਕਾਲ ਪੁਰਖ, ਆਪਣੇ ਨਿਵਾਜੇ ਪੁੱਤ ਨੂੰ ਆਪ ਰੱਖੀਂ। ਤੇ ਜਦੋਂ ਅਰਦਾਸ ਵਿੱਚ ਘਾਟ ਜਾਂ ਟੋਟ ਪੈਣ ਲੱਗੇ ਤਾਂ ਮਾਈ ਬਾਣੀ ਦਾ ਪਾਠ ਮਧੁਰ ਧੁਨ ਨਾਲ ਕਰਦੀ ਤੇ ਪਿਆਰੇ ਦੀ ਸਿਫਤ ਸਲਾਹ ਵਿੱਚ ਜਾ ਵਸਦੀ ਹੈ ਤੇ ਗੁਣ ਗਾਇਨ ਕਰੀ ਜਾਂਦੀ। ਕੀਰਤਨ ਕਰਦੀ ਹੈ ਕਿ ਸਤਿਗੁਰੂ ਸਮਰੱਥ ਹੈ, ਪੂਰਨ ਹੈ, ਸਭ ਉਸ ਦੇ ਝੋਜ ਹਨ, ਉਹ ਝੋਜੀ ਹੈ ਔਰ ਸਰਬ ਸਮਰੱਥ ਹੈ। ਐਸੇ ਯਸ਼ ਕਰਦੀ ਯਸ਼ ਦੇ ਮੰਡਲ ਵਿੱਚੋਂ ਲੰਘਦੀ ਫਿਰ ਰਾਮ ਰਸ ਵਿੱਚ ਅਡੋਲ ਹੋ ਜਾਂਦੀ ਹੈ। ਕੁਝ ਦਿਨ ਲੰਘੇ ਤਾਂ ਫੇਰ ਖਬਰ ਆਈ ਕਿ ਸਤਿਗੁਰੂ ਸਲਾਮਤ ਦੀਨੇ ਪੁੱਜ ਗਏ ਹਨ। ਪਰ ਹਾਏ, ਨਾਲ ਮੁਕਤਸਰ ਦਾ ਸਾਕਾ ਸੁਣਿਆ ਹੈ। ਕੀਕੂੰ ਮਾਝੇ ਦੇ ਪਿਆਰੇ ਸਿੱਖ ਸ਼ਹੀਦ ਹੋ ਗਏ। ਗੁਰੂ ਜੋਤ ਪਰ ਨਿਛਾਵਰ ਹੋ ਕੇ ਮੁਕਤਸਰ ਆਪਣੀ ਨਿਸ਼ਾਨੀ ਜਗਤ ਪਰ ਛੱਡ ਗਏ ਹਨ। ਕੀਕੂੰ ਸਤਿਗੁਰੂ ਨੇ ਚਮਕੌਰ ਤੋਂ ਲੈ ਕੇ ਉੱਥੋਂ ਤੱਕ ਖੇਦ ਝੱਲੇ ਤੇ ਕੀਕੂੰ ਮਾਲਵੇ ਪੁੱਜੇ ਹਨ। ਹਾਂ ਜੀ, ਇੱਥੇ ਹੀ ਬਸ ਨਹੀਂ, ਨਾਲ ਇਹ ਖਬਰ ਵੀ ਪੁੱਜੀ ਕਿ ਛੋਟੇ ਦੋਵੇਂ ਲਾਲ ਸਰਹੰਦ ਵਿੱਚ ਕੀਕੂੰ ਸ਼ਹੀਦ ਹੋਏ ਹਨ ਤੇ ਕੀਕੂੰ ਫਸੀਲ ਵਿੱਚ ਸ਼ਹੀਦ ਹੋਏ ਹਨ ਤੇ ਕਿਸ ਅਸਹਿ ਕਸ਼ਟ ਨਾਲ ਉਹਨਾਂ ਨੇ ਪ੍ਰਾਣ ਦਿੱਤੇ ਪਰ ਧਰਮ ਨਹੀਂ ਦਿੱਤਾ। ਸਾਰੇ ਸਾਕੇ ਵਿਸਤਾਰ ਨਾਲ ਸੁਣੇ। ਸੁਣ ਕੇ ਇੱਕ ਚੱਕਰ ਆਇਆ, ਐਸਾ ਚੱਕਰ ਆਇਆ ਕਿ ਆਪਾ ਭੁੱਲ ਗਿਆ। ਮਾਈ ਨੇ ਬੂਹੇ ਮਾਰ ਲਏ, ਮੁੱਧੜੇ ਮੂੰਹ ਲੰਮੇ ਪੈ ਗਈ ਔਰ ਪਹਿਰ ਰਾਤ ਤੱਕ ਬੇਸੁੱਧ ਪਈ ਰਹੀ। ਸੱਜਣ ਸੰਬੰਧੀ ਆਏ, ਬੂਹੇ ਖੜਕਾਏ, ਪਰ ਮਾਈ ਨੇ ਨਾ ਸੁਣਿਆ, ਨਾ ਆਵਾਜ਼ ਦਿੱਤੀ। ਸਭ ਮੁੜ ਮੁੜ ਗਏ, ਮੁੜ ਮੁੜ ਆਏ। ਪਹਿਲੇ ਪਹਿਰ ਮਾਈ ਦੀ ਮੂਰਛਾ ਖੁੱਲ੍ਹੀ, ਲੰਮਾ ਸਾਹ ਆਇਆ, ਮਨਾ, ਮੈਂ ਕਿੱਥੇ ਸਾਂ ਤੇ ਕਿੱਥੇ ਹਾਂ? ਕੀ ਹੋਇਆ? ਸੰਸਾਰ ਕਾਲਾ ਹੈ, ਕੁਛ ਬਾਕੀ ਹੈ ਹੀ ਨਹੀਂ। ਪਰ ਪਲ ਭਰ ਮਗਰੋਂ ਅੱਖਾਂ ਅੱਗੇ ਕੰਧ, ਕੰਧ ਵਿੱਚ ਦੋਹਤੇ, ਜੱਲਾਦ ਸਿਰ 'ਤੇ ਖੜ੍ਹੇ ਨਜ਼ਰ ਪਏ। ਮਾਈ ਬੇਤਾਬ ਹੋ ਗਈ। ਫਿਰ ਮਮਤਾ ਨੇ ਜ਼ੋਰ ਦਿੱਤਾ ਤੇ ਨਜ਼ਰ ਸਾਹਿਬਜ਼ਾਦਿਆਂ ਦੇ ਚਿਹਰੇ ਪਰ ਟਿਕੀ, ਹੋਰ ਟਿਕੀ, ਟਿਕਦੀ ਟਿਕਦੀ ਟਿਕ ਗਈ ਤਾਂ ਉਹ ਮਾਸੂਮ ਨਿਤਾਣੇ ਬੱਚੇ ਜ਼ੋਰਾਵਰਾਂ ਦੇ ਅੱਗੇ ਭੇਡ ਬੱਕਰੀ ਵਾਂਗੂ ਕੁਹੀਨ ਲਈ ਪਰਵਸ ਬੇਵਸ ਖੜ੍ਹੇ ਚਿਨੀਨ ਦੀ ਥਾਂ ਇਉਂ ਦਿਸੇ ਜਿਕੂੰ ਤੇਜ ਭਰੇ ਦੋ ਸੂਰਜ ਖੜ੍ਹੇ ਹਨ। ਚਿਹਰੇ ਸਹਿਮ ਵਾਲੇ ਨਹੀਂ, ਤਕੜੇ ਹਨ, ਨੂਰ ਝਰ ਰਿਹਾ ਹੈ, ਡਰ ਨਹੀਂ ਰਹੇ, ਪਰ ਅਭੈ ਹਨ, ਮੌਤ ਨੂੰ ਮਖੌਲ ਨਾਲ ਤੱਕ ਰਹੇ ਹਨ। ਮਾਈ ਦਾ ਧਿਆਨ ਜੁੜਦਾ ਗਿਆ ਤੇ ਬੱਚਿਆਂ ਦਾ ਜਲਾਲ ਤੇ ਤੇਜ ਵਧਦਾ ਗਿਆ। ਕੁਝ ਚਿਰ ਬੀਤਿਆ ਤਾਂ ਮਾਈ ਦਾ ਟਿਕਾਉ ਹਿੱਲਿਆ ਤਾਂ ਚਿੱਤ ਖੜੋ ਗਿਆ ਤੇ ਹਾਵਾ ਨਹੀਂ ਰਿਹਾ ਬੋਲੀ, ਉੱਠ ਹੈ ਪਾਪੀ ਮਨ, ਦੇਖ, ਤੇਜ ਦੇ ਪੁੱਤਰ ਤੇ ਜਲਾਲ ਦੇ ਵਾਰਸ ਸ੍ਰਿਸ਼ਟੀ ਦਾ ਭਾਰ ਹਰ ਰਹੇ ਹਨ ਤੇ ਤੂੰ ਸਮਝ ਰਿਹਾ ਹੈ ਕਿ ਇਹ ਨਿਤਾਣੇ ਬਾਲ ਕੋਹੇ ਗਏ ਤੇ ਮਾਂ-ਪਿਓ ਤੋਂ ਵਿਛੜੇ ਜ਼ਾਲਮਾਂ ਦੇ ਹੱਥ ਵਿੱਚ ਵਿਲਕ ਵਿਲਕ ਕੇ ਮੋਏ।
ਤੇਰੀ ਭਾਰੀ ਭੁੱਲ ਹੈ, ਹੇ ਪਾਪੀ ਮਨ, ਤੂੰ ਕਦੇ ਨਾ ਸਾਨੂੰ ਆਪਣੇ ਉਚੇਰੇ ਸੁੱਖ ਵਿੱਚ ਜਾਣ ਦਿੱਤਾ, ਸਦਾ ਆਪਣੇ ਸੁਆਦਾਂ ਤੇ ਆਪਣੇ ਕਸ਼ਟਾਂ ਵਿੱਚ ਨੱਪੀ ਰੱਖਿਆ। ਠੰਡਾ ਸਾਹ ਲੈ ਕੇ, ਵਾਹ ਵਾਹ, ਚਾਨਣ ਦੇ ਜਾਇਓ ਲਾਲ ਬੱਚਿਓ, ਧੰਨ ਤੁਸੀਂ, ਧੰਨ ਕਰਨੀ, ਧੰਨ ਪਿਤਾ, ਧੰਨ ਮਾਤਾ, ਧੰਨ ਮੈਂ। ਠੀਕ, ਮੈਂ ਵੀ ਧੰਨ ਤੁਸਾਂ ਨਾਲ, ਮੇਰਾ ਵੀ ਖੂਨ ਦਾ ਰਿਸ਼ਤਾ ਹੈ, ਮੈਨੂੰ ਵੀ ਇਹ ਦਾਨ ਦਿਓ। ਇਸ ਦਰਸ਼ਨ ਵਿੱਚ ਸੁਰਜੀਤ ਹੋ ਕੇ ਮਾਈ ਉੱਠੀ। ਧੰਨ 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 ਦੀ ਸੁਰ ਮੂੰਹ ਤੇ ਹੈ ਤੇ ਤੇਜ਼ ਹੈ। ਜਲਾਲ ਦਾ ਝਲਕਾ ਆਲੇ ਦੁਆਲੇ ਦਿਸ ਰਿਹਾ ਹੈ। ਉੱਠੀ, ਮੂੰਹ ਹੱਥ ਧੋਤਾ, ਬੂਹਾ ਖੋਲ੍ਹਿਆ। ਚੰਦ ਦਾ ਚਾਨਣਾ ਵਿਹੜੇ ਵਿੱਚ ਪੈ ਰਿਹਾ ਸੀ, ਵੇਖ ਕੇ ਕੂਕ ਉੱਠੀ। ਮੂਸਨ ਮਸਕਰ ਪ੍ਰੇਮ ਕੀ ਰਹੀ ਜੋ ਅੰਬਰ ਛਾਏ, ਬੀਧੇ ਬਾਂਧੇ ਕਮਲ ਮੇ ਭੰਵਰ ਰਹੇ ਲਪਟਾਏ। ਵਿਹੜੇ ਵਿੱਚ ਨਿਰਾ ਆਕਾਸ਼ਾਂ ਦਾ ਚੰਦ ਹੀ ਨਹੀਂ ਸੀ, ਕਲਗੀਆਂ ਵਾਲੇ ਦੇ ਚਾਰ ਚੰਦ ਵੀ ਬੈਠੇ ਸਨ। ਸਤਸੰਗੀ ਸਨ, ਮਾਹੀਆ ਤੇ ਸਿੰਘ ਸਨ। ਮਾਈ ਨੂੰ ਸਤਸੰਗ ਦਾ ਪਿਆਰ ਦਾਨ ਕਰਨ ਬੈਠੇ ਸਨ। ਜਦੋਂ ਡਿੱਠਾ ਕਿ ਮਾਈ ਗੁਰਬਾਣੀ ਗਾਉਂਦੀ ਨਿਕਲੀ ਹੈ, ਖਿੜ ਗਏ। ਮਾਈ ਨੇ ਫਤਿਹ ਗਜਾਈ ਤੇ ਆਖਿਆ, ਧੰਨ ਸਤਸੰਗ ਹੈ, ਧੰਨ ਕਲਗੀਆਂ ਵਾਲੇ ਦੀ ਵਾੜੀ ਹੈ, ਧੰਨ ਨਿਸ਼ਕਾਮ ਪ੍ਰੇਮ ਹੈ, ਧੰਨ ਸਿੱਖੀ ਹੈ, ਧੰਨ ਪਿਆਰੇ ਦੀ ਵਾੜੀ। ਲਾਲੋ, ਮੈਂ ਰੁੜ੍ਹ ਗਈ ਸਾਂ, ਅਣਹੋਂਦ ਵਿੱਚ ਚਲੀ ਗਈ ਸਾਂ। ਮੈਂ ਜਾਤਾ ਲਾਲ ਬੁੱਝ ਗਏ, ਵਲੂੰਧਰੇ ਗਏ, ਪਰ ਹਾਏ, ਮੈਂ ਨਿਖੁੱਟੀ ਤੇ ਨਿਖੁੱਟਾ ਇਹ ਮਨ ਜੋ ਸਦਾ ਬਦਬੂਦਾਰ ਗਲੀਆਂ ਵਿੱਚ ਲੈ ਵੜਦਾ ਹੈ। ਲਾਲ ਵੀ ਕਦੇ ਗੁੱਝੇ ਹਨ? ਉਹ ਸਦਾ ਚਮਕਦੇ ਹਨ। ਲਾਲ ਤਾਂ ਸ੍ਰਿਸ਼ਟੀ ਦਾ ਭਾਰ ਹਰਨ ਆਏ ਸਨ, ਆਪਣਾ ਆਪ ਦੇ ਕੇ ਭਾਰ ਹਰ ਲਿਆ। ਉਹ ਮੇਰੇ ਦੋਹਤੇ ਸਨ, ਮੇਰੀ ਭੁੱਲ ਹੈ। ਉਹ ਨੂਰ ਦੇ ਜਾਏ ਸਨ, ਮੈਨੂੰ ਮਾਣ ਦੇਣ ਵਾਸਤੇ ਮੇਰੇ ਲਹੂ ਦੇ ਸਾਕ ਕਹਾ ਗਏ। ਉਹ ਰੱਬੀ ਨੂਰ ਬੰਦੇ ਸਨ ਜੋ ਬਾਂਦੀ ਛੁਡਾਵਣ ਆਏ ਸਨ, ਛੁਡਾ ਗਏ। ਦਿਓ ਅਸੀਸ। ਸੰਬਤ ਸਾਹਾ ਲਿਖਿਆ ਮਿਲ ਕਰ ਪਾਵਹੁ ਤੇਲ, ਦੇਹੁ ਸੱਜਣ ਅਸੀਸੜੀਆਂ ਜਿਉ ਹੋਵੇ ਸਾਹਿਬ ਸਿਉ ਮੇਲ। ਘਰ ਘਰ ਇਹੋ ਪਹੁੰਚਾ ਸੱਦੜੇ ਨਿਤ ਭਵਨ, ਸੱਦਣ ਹਾਰਾ ਸਿਮਰਿਏ ਨਾਨਕ ਸੇ ਦੇ ਅਵਨ। ਮਾਈ ਨੂੰ ਇਸ ਸੁੱਖ ਵਿੱਚ ਵੇਖ ਕੇ ਸਾਰੇ ਵਿਦਾ ਹੋਏ। ਮਾਈ ਨੇ ਖੁਸ਼ੀ ਨਾਲ ਵਿਦਾ ਕੀਤਾ। ਭਾਵੇਂ ਸਰਦੀ ਅੱਤ ਸੀ, ਪਰ ਮਾਈ ਚੰਦ ਦੀ ਚਾਨਣੀ ਵਿੱਚ ਕੁਝ ਚਿਰ ਟਹਿਲਦੀ ਰਹੀ ਤੇ ਆਨੰਦ ਸਾਹਿਬ ਦਾ ਪਾਠ ਕਰਦੀ ਰਹੀ, ਫਿਰ ਅੰਦਰ ਆ ਕੇ ਸੌਂ ਗਈ। ਸੁੱਤੀ ਤੇ ਆਤਮਾ ਤੇ ਮਨ ਨੇ ਜ਼ੋਰ ਪਾ ਲਿਆ, ਮਨ ਤੇ ਸਰੀਰ ਨੇ ਜ਼ੋਰ ਪਾ ਲਿਆ। ਦੇਖੋ, ਇਸ ਸਰੀਰ ਵਿੱਚ ਇਸ ਮਾਸ ਦਾ ਕਿਤਨਾ ਬਲ ਹੈ। ਸੁਪਨਾ ਵੇਖਦੀ ਹੈ ਕਿ ਬੱਚੇ ਕੰਧ ਵਿੱਚ ਚਿਣੇ ਜਾ ਰਹੇ ਹਨ। ਬੇਬਲ ਹੋ ਕੇ ਮਾਈ ਨੀਂਦ ਵਿੱਚ ਜਾ ਖਲੋਂਦੀ ਹੈ। ਬੱਚਿਆਂ ਨੂੰ ਕੱਢਦੀ ਹੈ, ਪਰ ਜਰਵਾਣੇ ਕੱਢਣ ਨਹੀਂ ਦਿੰਦੇ।
ਇਸੇ ਖਿੱਚਾ ਖਿੱਚੀ ਵਿੱਚ ਕੰਧ ਚਿਣੀ ਜਾਂਦੀ ਹੈ ਤੇ ਮਾਈ ਵੀ ਵਿੱਚੇ ਚਿਣੀ ਜਾਂਦੀ ਹੈ। ਹੁਣ ਅੰਦਰ ਦਮ ਘੁਟੀਣ ਲੱਗਾ, ਨਾਲੇ ਬੱਚਿਆਂ ਦਾ ਦਮ ਘੁਟੀਂਦਾ ਹੈ, ਨਾਲੇ ਆਪਣਾ। ਅੱਤ ਕਸ਼ਟ ਦਾ ਸਾਹਮਣਾ ਹੋਇਆ, ਤੜਫ ਤੜਫ ਕੇ ਮਾਈ ਦੀ ਜਾਨ ਨਿਕਲੀ। ਜਾਨ ਇੱਟਾਂ ਵਿੱਚੋਂ ਰਾਹ ਲੱਭਦੀ ਹੈ ਤੇ ਰਾਹ ਨਹੀਂ ਲੱਭਦਾ। ਅਚਰਜ ਅੰਧਕਾਰ ਦਾ ਸਾਹਮਣਾ ਕਰਨਾ ਪੈ ਗਿਆ। ਮੁਸ਼ਕਲ ਨਾਲ ਇੱਕ ਛੇਕ ਜੋ ਰਾਜਾ ਤੋਂ ਰਹਿ ਗਿਆ ਸੀ, ਦਿਸਿਆ। ਉਸ ਵਿੱਚੋਂ ਬੱਚਿਆਂ ਦੀ ਜਾਨ ਬਾਹਰ ਜਾ ਰਹੀ ਸੀ, ਜੋ ਫਸ-ਫਸ ਕੇ ਨਿਕਲੀ। ਫਿਰ ਮਾਈ ਵੀ ਲੱਗੀ ਉਸੇ ਰਾਹ ਨਿਕਲਣ, ਪਰ ਵਹਿਮ ਉੱਠੇ ਕਿ ਮੈਂ ਵੱਡੀ ਹਾਂ, ਰਾਹ ਤੰਗ ਹੈ, ਕੀਕੂੰ ਨਿਕਲਾਂ। ਪਰ ਫੇਰ ਹੋਰ ਕੋਈ ਰਾਹ ਸੀ ਨਹੀਂ, ਇਸੇ ਰਾਹ ਵਿੱਚ ਸਿਰ ਫਸਾਇਆ। ਬੜੇ ਕਸ਼ਟ ਨਾਲ ਫਸ-ਫਸ, ਖਚੀਜ-ਖਚੀਜ ਕੇ ਬਾਹਰ ਨਿਕਲੀ। ਸ਼ੁਕਰ ਕੀਤਾ, ਪਰ ਬੱਚੇ ਨਹੀਂ ਲੱਭਦੇ। ਇਸ ਵਿਆਕੁਲਤਾ ਵਿੱਚ ਇੱਧਰ ਜਾ, ਉੱਧਰ ਜਾ, ਵਾਜਾਂ ਮਾਰ, ਆਖਰ ਜਾਗ ਖੁੱਲ੍ਹੀ। ਕੀ ਦੇਖਦੀ ਹੈ ਕਿ ਆਪਣੇ ਬਿਸਤਰੇ ਪਰ ਹਾਂ। ਝਰੋਖੇ ਵਿੱਚੋਂ ਚਾਂਦਨੀ ਦੀ ਲਸ ਅੰਦਰ ਪੈ ਰਹੀ ਹੈ। ਬਦਨ ਗਰਮ ਹੈ, ਛਾਤੀ ਧੁਖ ਰਹੀ ਹੈ ਤੇ ਸਿਰ ਦੀਆਂ ਪੁੜਪੁੜੀਆਂ ਤਪ ਰਹੀਆਂ ਤੇ ਤਰਪ-ਤਰਪ ਕਰ ਰਹੀਆਂ ਹਨ। ਉੱਠ ਕੇ ਬੈਠ ਗਈ, ਵਾਹਿਗੁਰੂ ਆਖਿਆ, ਪਾਣੀ ਦਾ ਘੁੱਟ ਪੀਤਾ, ਪਰ ਸੁਰਤ ਗਿਰ ਚੁੱਕੀ ਸੀ। ਮਨ ਉਦਾਸੀ ਵਿੱਚ ਸੀ, ਸਹਿਮ ਵਿੱਚ ਸੀ, ਕਸ਼ਟ ਵਿੱਚ ਸੀ। ਅੱਖਾਂ ਅੱਗੇ ਜ਼ਿੰਦਗੀ ਦੇ ਕਸ਼ਟ ਫਿਰ ਰਹੇ ਸਨ। ਦੁੱਖ ਦੀ ਰਾਤ ਕੱਟਿਆਂ ਨਹੀਂ ਕਟੀਂਦੀ ਤੇ ਬਿਤਾਇਆਂ ਨਹੀਂ ਬੀਤਦੀ। ਸੁੱਤਾ ਕਿਸ ਰੰਗ ਸੀ, ਜਾਗੀ ਕਿਸ ਹਾਲ ਹੈ। ਨੀਂਦਰ ਵਿੱਚ ਮੁੱਠੀ ਗਈ, ਹਾਏ! ਭਗਤ ਜਨ ਤਦੇ ਕੂਕਦੇ ਹਨ। ਕਬੀਰ ਸੂਤਾ ਕਿਆ ਕਰੇ ਬੈਠਾ ਰਹੋ ਅਰ ਜਾਗ, ਜਾ ਕੇ ਸੰਗ ਤੇ ਬਿਛੁਰਾ ਤਾਹੀ ਕੇ ਸੰਗ ਲਾਗ। ਹੁਣ ਫੇਰ ਯੁੱਧ ਜਾਰੀ ਹੈ। ਮਨ ਅੰਦਰਲੇ ਨੂੰ ਉੱਠਣ ਨਹੀਂ ਦਿੰਦਾ, ਪਰ ਉਹ ਡਾਢੇ ਜ਼ੋਰ ਵਿੱਚ ਉੱਚਾ ਹੋ ਰਿਹਾ ਹੈ। ਇਸ ਨਿਕੰਮੇ ਸੁਪਨੇ ਨੂੰ ਮਾਈ ਨੇ ਅੰਦਰੋਂ ਵਗਾਹ ਮਾਰਿਆ ਤੇ ਇਸ ਨੂੰ ਤਮੋ ਗੁਣ ਦਾ ਨਕਸ਼ਾ ਜਾਣ ਕੇ ਤੋੜਿਆ। ਪਰ ਗਮ ਦੇ ਨਕਸ਼ੇ, ਹਉਕੇ, ਦੁੱਖੜੇ ਆਉਂਦੇ ਹਨ, ਪਰ ਅੰਦਰੋਂ ਹੀ ਸਮਝ ਤੇ ਵਿਚਾਰ ਸੁੱਝਦੀ ਹੈ। ਨਾਮ ਦਾ ਚੱਕਰ ਫਿਰ ਰਿਹਾ ਹੈ, ਪਰ ਪੇਸ਼ ਨਹੀਂ ਜਾਂਦੀ। ਕੁਛ ਤਪ ਦਾ ਜ਼ੋਰ ਵਾਹ ਨਹੀਂ ਲੱਗਣ ਦਿੰਦਾ। ਮਾਈ ਨੇ ਅਖੀਰ ਜਪ ਸਾਹਿਬ ਦੇ ਪਾਠ ਆਰੰਭੇ। ਆਦੇਸ ਤਿਸੇ ਆਦੇਸ, ਆਦਿ ਅਨੀਲ ਅਨਾਦਿ ਅਨਾਥ ਜੁਗਿ ਜੁਗਿ ਏਕੋ ਵੇਸ। ਤੇ ਆ ਕੇ ਐਸੇ ਆਦੇਸ ਵਿੱਚ ਗਈ ਕਿ ਇਕਾਗਰਤਾ ਛਾ ਗਈ। ਕੜਕ ਜਿਹਾ ਹੋ ਕੇ ਟਿਕਾਉ ਆ ਗਿਆ, ਠੰਢ ਪੈ ਗਈ। ਚਾਰ ਵੇਰ ਆਦੇਸ ਆਦੇਸ ਦੇ ਬਾਅਦ ਮੁੜ੍ਹਕਾ ਪੈ ਗਿਆ, ਸਰੀਰ ਠਰ ਗਿਆ, ਮਨ ਠਰ ਗਿਆ। ਅੰਦਰਲੇ ਨੇ ਆਵਾਜ਼ ਦਿੱਤੀ, ਦਾਉ ਨਾ ਖਾਇਆ ਕਰੋ, ਉਨਮਨ ਰਿਹਾ ਕਰੋ, ਲਿਵ ਤੋਂ ਬਾਹਰ ਨਾ ਜਾਇਆ ਕਰੋ। ਹੇਠਾਂ ਤਾਂ ਹਾਵੇ ਦਾ ਦੇਸ਼ ਹੈ ਤੇ ਉੱਪਰ ਸੁੱਖ ਦਾ ਟਿਕਾਣਾ ਹੈ। ਸਦਾ ਉੱਚੇ ਰਹੋ, ਵਾਹਿਗੁਰੂ ਵੱਲ ਧਿਆਨ ਰਹੇ। ਧਿਆਨ ਬੜੀ ਸ਼ਕਤੀ ਹੈ, ਪੰਚਾਂ ਕਾ ਗੁਰ ਏਕ ਧਿਆਨ। ਮਨ ਚਾਹੁੰਦਾ ਹੈ ਕਿ ਅੰਦਰਲੇ ਦਾ ਧਿਆਨ ਦ੍ਰਿਸ਼ਟਾਮਾਨ ਵਿੱਚ ਫਸਿਆ ਰਹੇ। ਤੁਸੀਂ ਚਾਹੋ ਕਿ ਧਿਆਨ ਮਨ ਤੋਂ ਉੱਚਾ ਸਦਾ ਵਾਹਿਗੁਰੂ ਦੀ ਸ਼ਰਨ ਪ੍ਰਾਪਤ ਰਹੇ।
ਵਾਹਿਗੁਰੂ ਦੀ ਸ਼ਰਨ ਗਿਆਂ ਧਿਆਨ ਮਨ ਤੋਂ ਉੱਚਾ ਰਹਿੰਦਾ ਹੈ। ਧਿਆਨ ਜਿੱਧਰ ਹੋਵੇ ਉਸ ਦਾ ਰੂਪ ਹੋ ਜਾਂਦਾ ਹੈ। ਵਾਹਿਗੁਰੂ ਦਾ ਧਿਆਨ ਕਰਨ ਵਾਲਾ ਵਾਹਿਗੁਰੂ ਨੂੰ ਅੰਦਰ ਵਸਾ ਕੇ ਵਾਹਿਗੁਰੂ ਸੁਖ ਵਿੱਚ ਵਸਦਾ ਹੈ। ਇਹ ਵਿਚਾਰ ਆ ਕੇ ਮਾਈ ਠਰ ਗਈ। ਹੁਣ ਚਿੱਤ ਨੂੰ ਇੱਕ ਤਾਕਤ ਪ੍ਰਤੀਤ ਦਿੰਦੀ ਹੈ। ਉਸ ਵਿੱਚ ਇਸ ਤਰ੍ਹਾਂ ਦੀ ਸ਼ਕਤੀ ਦਿਸਦੀ ਹੈ ਕਿ ਉਹ ਦ੍ਰਿਸ਼ਟਾ ਹੋ ਰਿਹਾ ਹੈ, ਦੇਖਣਹਾਰ ਹੈ। ਜੋ ਕੌਤਕ ਹੋਏ ਵਰਤੇ ਸੁਣੇ ਹਨ, ਉਹਨਾਂ ਕੌਤਕਾਂ ਨੂੰ ਕਿਸੇ ਮਹਾਰੱਬੀ ਪ੍ਰਯੋਜਨਾ ਦੇ ਤੱਕਦਾ ਹੈ, ਜਿਨ੍ਹਾਂ ਦੇ ਹੋਣ ਵਿੱਚ ਕਿ ਰੁਕਣ ਵਿੱਚ ਮਾਈ ਦਾ ਕੋਈ ਹੱਥ ਜਾਂ ਵੱਸ ਨਹੀਂ ਹੈ। ਇਸ ਨੇ ਕੇਵਲ ਦੇਖਣਾ ਤੇ ਦੇਖਦੇ ਹੋਏ ਵਾਹਿਗੁਰੂ ਦੇ ਘਰ ਵਿੱਚ ਉੱਚਿਆ ਰਹਿਣਾ ਹੈ। ਰਜ਼ਾ ਸਮਝਣੀ ਹੈ, ਜੋ ਹੋ ਰਿਹਾ ਹੈ ਸੋ ਰਜ਼ਾ ਹੈ ਤੇ ਸਾਡੇ ਅੰਦਰਲੇ ਦਾ ਰੁਖ ਵਾਹਿਗੁਰੂ ਦੀ ਚਰਨ ਸ਼ਰਨ ਪ੍ਰਾਪਤ ਰਹਿਣਾ ਹੈ। ਤਰਲਾ ਇਹ ਹੈ ਕਿ ਚਰਨ ਤੋਂ ਨਾ ਉਖੜੀਏ। ਸੋ ਹੁਣ ਮਾਈ ਇਸ ਰੰਗ ਵਿੱਚ ਆ ਕੇ ਉੱਠੀ। ਅੰਮ੍ਰਿਤ ਵੇਲੇ ਦਾ ਕੁਝ ਹਿੱਸਾ ਲੰਘ ਚੁੱਕਾ ਸੀ, ਫਿਰ ਵੀ ਹਿੰਮਤ ਕਰਕੇ ਗੁਰਦੁਆਰੇ ਅੱਪੜ ਗਈ। ਗੁਰਦੁਆਰੇ ਸੰਗਤ ਘੱਟ ਸੀ, ਕਿਉਂਕਿ ਕਈ ਅਤਿ ਪ੍ਰੇਮੀ ਸਤਿਗੁਰੂ ਦੇ ਚਮਕੌਰ ਵਾਲੇ ਸਾਕੇ ਦੇ ਹਾਲ ਸੁਣ ਕੇ ਟੁਰ ਗਏ ਸਨ ਕਿ ਕਿਤੇ ਪੁੱਜ ਕੇ ਕੋਈ ਸੇਵਾ ਕਰ ਸਕੀਏ। ਅੱਜ ਵੀ ਦੋ ਚਾਰ ਸੱਜਣ ਟੁਰੇ ਸਨ, ਕਿਉਂਕਿ ਮਹਾਰਾਜ ਦੇ ਮਾਲਵੇ ਪੁੱਜਣ ਦੀ ਖਬਰ ਮਿਲ ਗਈ ਸੀ। ਸੋ ਭਾਵੇਂ ਪ੍ਰੇਮੀ ਥੋੜ੍ਹੇ ਸਨ, ਤਦ ਵੀ ਸ਼ਬਦ ਰੰਗਣ ਗੁਰਦੁਆਰੇ ਵਿੱਚ ਸ਼ਾਂਤੀ ਦਾ ਪ੍ਰਭਾਵ ਕਾਫੀ ਪ੍ਰਕਾਸ਼ ਕਰ ਰਹੀ ਸੀ। ਇੱਥੇ ਆ ਕੇ ਕੀਰਤਨ ਦੇ ਰੰਗ ਵਿੱਚ ਚਿੱਤ ਹੋਰ ਜੁੜ ਗਿਆ। ਸ਼ਬਦਾਂ ਦੀ ਧੁਨੀ ਇਕਾਗਰਤਾ ਭਰਨ ਵਾਲੀ ਸੀ। ਸ਼ਬਦਾਂ ਦਾ ਭਾਵ ਮਨ ਵਿੱਚ ਰਜ਼ਾ ਦੀ ਸਿੱਖਿਆ ਦੇਣ ਵਾਲਾ ਸੀ। ਇਸੇ ਰੰਗ ਵਿੱਚ ਰਾਤ ਬੀਤ ਗਈ। ਮਾਤਾ ਦੀ ਪੰਜਵੀਂ ਔਖੀ ਰਾਤ। ਛੇਵੀਂ ਰਾਤ। ਦਿਨ ਤੇ ਮਹੀਨੇ ਵਰ੍ਹਾ ਬਣ ਕੇ ਬੀਤ ਗਏ, ਕੁਝ ਹੋਰ ਹੋ ਬੀਤੇ। ਮਾਈ ਸਬਰਾਈ ਆਪਣੇ ਵਾਹਿਗੁਰੂ ਸ਼ਰਨ ਪ੍ਰਾਪਤ ਟਿਕਾਉ ਵਿੱਚ ਦਿਨ ਬਤੀਤ ਕਰਦੀ ਰਹੀ ਕਿ ਫੇਰ ਇੱਕ ਖਬਰ ਆਈ। ਉਹ ਖਬਰ ਸ੍ਰੀ ਕਲਗੀਆਂ ਵਾਲੇ ਦੇ ਜਗਤ ਤੋਂ ਟੁਰ ਜਾਣ ਦੀ ਸੀ। ਜੋਤੀ ਜੋਤ ਸਮਾ ਜਾਣ ਦੀ ਸੋਏ ਸੀ। ਅੱਜ ਇਹ ਗੱਲ ਮਾਈ ਨੂੰ ਇੱਕ ਅਨੋਖੇ ਰੰਗ ਵਿੱਚ ਪਾ ਗਈ। ਪਹਿਲੇ ਤਾਂ ਇੱਕ ਹਨੇਰੇ ਤੇ ਨਿਰਾਸ਼ਾ ਦਾ ਚੱਕਰ ਆਇਆ ਔਰ ਕਲੇਜੇ ਨੂੰ ਮੁੱਠ ਮੀਟਵੀਂ ਖਿੱਚ ਪਈ, ਪਰ ਫਿਰ ਇੱਕ ਠੰਡਾ ਸਾਹ ਆ ਕੇ ਇੱਕ ਠੰਡੀ ਝਰਨਾਹਟ ਛਿੜੀ ਤੇ ਅੰਦਰਲੇ ਨੇ ਕਿਹਾ, ਜਨਮ ਮਰਨ ਦੁ ਹਉਮੈ ਨਾਹੀ ਜਨ ਪਰਉਪਕਾਰੀ ਆਏ, ਜੀਅ ਦਾਨ ਦੇ ਭਗਤੀ ਲਾਇਨ ਹਰਿ ਸਿਉ ਲੈਨ ਮਿਲਾਏ। ਇਹ ਖਬਰ ਉਸ ਵੇਲੇ ਮਿਲੀ ਸੀ ਜਿਸ ਵੇਲੇ ਰਹਿਰਾਸ ਦੇ ਦੀਵਾਨ ਦੀ ਸਮਾਪਤੀ ਹੋ ਕੇ ਮਾਈ ਘਰ ਪੁੱਜੀ ਸੀ। ਅਚਰਜ ਹੋ ਕੇ ਮਾਈ ਅਰਸ਼ਾਂ ਵੱਲ ਤੱਕਦੀ ਤੇ ਆਖਦੀ ਹੈ, ਤੇਰੇ ਚੋਜ ਤੇਰੇ ਰੰਗ ਅਸਾਂ ਭੁੱਲਿਆਂ ਭਟਕਿਆਂ ਨੂੰ ਤਾਰਨ ਆਇਆ। ਕਿਸੇ ਦਾ ਗੁਰੂ ਬਣਿਆ, ਕਿਸੇ ਦਾ ਜਵਾਈ, ਕਿਸੇ ਦਾ ਕੋਈ ਹੋਰ ਸਾਕ, ਕਿਸੇ ਦਾ ਬਾਲ ਸਖਾਈ ਮਿੱਤਰ ਤੇ ਕਿਸੇ ਨਾਲ ਲੜਨ ਵਾਲਾ, ਪਰ ਸਭ ਦਾ ਪਾਰ ਉਤਾਰਾ ਕੀਤਾ ਔਰ ਸਭ ਨੂੰ ਕਲਿਆਣ ਬਖਸ਼ੀ। ਅੱਖਾਂ ਦਾ ਅੰਦਰਲਾ ਹਨੇਰਾ ਕੱਟਣ ਆਇਆ, ਸਭ ਦਾ ਕੱਟਿਆ, ਸਭ ਨੂੰ ਚਾਨਣ ਕੀਤਾ ਤੇ ਚਾਨਣ ਦੇ ਕੇ ਰੱਬੀ ਸੁਨੇਹੇ ਪਹੁੰਚਾ ਕੇ ਰੱਬੀ ਜੀਵਨ ਦਾਨ ਕਰਕੇ ਰੱਬ ਦੇ ਦੇਸ਼ ਟੁਰ ਗਿਆ।
ਟੁਰ ਨਹੀਂ ਗਿਆ, ਸਦਾ ਅੰਗ ਸੰਗ ਹੈ। ਸਮੇਂ ਦੇ ਉਰਾਰ ਤੇ ਪਾਰ ਦੋ ਨਗਰ ਵਸਦੇ ਹਨ, ਇੱਕ ਦਿਸਦਾ, ਇੱਕ ਸਾਨੂੰ ਅਣਦਿਸਦਾ। ਸੋ ਸਾਨੂੰ ਪਾਰ ਦਾ ਦੇਸ਼ ਦਿਸਦਾ ਨਹੀਂ, ਜਿੱਥੇ ਜਾ ਕੇ ਸਲਾਮਤੀ ਹੈ। ਉਹ ਦੇਸ਼ ਨਹੀਂ, ਥਾਂ ਨਹੀਂ, ਉਹ ਟਿਕਾਊ ਹੈ। ਇਹਨਾਂ ਨੈਣਾਂ ਨੂੰ ਉਹ ਅਵਸਥਾ ਦਿਸਦੀ ਨਹੀਂ, ਨਹੀਂ ਤਾਂ ਉਹ ਸੁੱਖ ਭਰੀ ਅਵਸਥਾ ਹੈ। ਜਿਹੜੇ ਬੰਦੇ ਵਾਹਿਗੁਰੂ ਧਿਆਨੀ ਹੋ ਜਾਂਦੇ ਹਨ ਔਰ ਪਰਮੇਸ਼ਰ ਦੀ ਸ਼ਰਨ ਪ੍ਰਾਪਤ ਕਰ ਲੈਂਦੇ ਹਨ, ਉਹ ਤਾਂ ਪਰਮੇਸ਼ਰ ਦੀ ਹੀ ਸ਼ਰਨ ਪ੍ਰਾਪਤ ਹੁੰਦੇ ਹਨ। ਉਹਨਾਂ ਦਾ ਕੁਝ ਬਦਲਦਾ ਵਿਗੜਦਾ ਨਹੀਂ ਹੈ। ਐਵੇਂ ਸਾਨੂੰ ਪਰਦਾ ਤੇ ਭਰਮ ਹੈ ਤੇ ਮੋਹ ਮਾਇਆ ਦਾ ਜਾਲ ਹੈ, ਜੋ ਅਮਰ ਜੀਵਨ ਤੇ ਨਜ਼ਰ ਨਹੀਂ ਟਿਕਣ ਦਿੰਦਾ। ਅਸੀਂ ਅਮਰ ਹਾਂ ਤੇ ਜੇ ਸੰਸਾਰ ਦੇ ਹਨੇਰੇ ਵਿੱਚ ਰੁਲੀਏ ਨਾ ਤੇ ਵਾਹਿਗੁਰੂ ਵੱਲ ਰੁਖ ਰੱਖੀਏ ਤਾਂ ਅਸੀਂ ਜਿਉਂਦੇ ਹੀ ਚਾਨਣ ਵਿੱਚ ਹਾਂ। ਸੋ ਕਲਗੀਆਂ ਵਾਲਾ ਸਤਿਗੁਰੂ ਸੰਸਾਰ ਤੋਂ ਟੁਰ ਨਹੀਂ ਗਿਆ, ਕਿਤੇ ਲੋਪ ਨਹੀਂ ਹੋ ਗਿਆ, ਕਿਤੇ ਚਲਾ ਨਹੀਂ ਗਿਆ। ਸਦਾ ਜਾਗਦੀ ਜੋਤ ਸਦਾ ਹੈ ਤੇ ਹੋਵੇਗਾ ਵੀ। ਫਿਰ ਵਿਯੋਗ ਕਾਹਦਾ ਤੇ ਦੁੱਖ ਔਰ ਤੜਫਣੀ ਕਿਸ ਗੱਲ ਦੀ? ਇਉਂ ਦੀਆਂ ਵਿਚਾਰਾਂ ਵਿੱਚ ਮਾਈ ਅੱਜ ਹੇਠਾਂ ਨਹੀਂ ਆ ਰਹੀ, ਮਨ ਤੋਂ ਉਚੇਰੇ ਰਸਾਂ ਵਿੱਚ ਹੈ। ਰਾਤ ਬੀਤ ਰਹੀ ਹੈ, ਮਾਈ ਸੁਖੀ ਵੀ ਹੈ, ਪਰ ਕਿਸੇ ਕਿਸੇ ਵੇਲੇ ਇੱਕ ਚੱਕਰ ਜਿਹਾ ਆਉਂਦਾ ਹੈ ਜੋ ਛਿਨ ਭੰਗਰ ਵਿੱਚ ਉੱਡ ਜਾਂਦਾ ਹੈ ਤੇ ਉਸ ਨੂੰ ਮੌਤ ਤੋਂ ਪਾਰ ਅਮਰ ਜੀਵਨ ਦਾ ਝਲਕਾ ਵੱਜਦਾ ਹੈ ਤੇ ਵਾਹਿਗੁਰੂ ਦੀ ਸ਼ਰਨ ਤੇ ਭਗਤਾਂ ਦੇ ਅਰੂਪ ਸਰੂਪਾਂ ਵਿੱਚ ਸਤਸੰਗ ਕੀਰਤਨ ਤੇ ਪਰਮੇਸ਼ਰ ਦੇ ਯਸ਼ ਗਾਇਨ ਵਿੱਚ ਸੱਚੇ ਨਕਸ਼ੇ ਦਿਲ ਨੂੰ ਠੰਡਾ ਠਾਰ ਕਰਦੇ ਹਨ। ਕਬਹੂ ਸਾਧ ਸੰਗਤ ਇਹੋ ਪਾਵੈ, ਉਸ ਸਥਾਨ ਤੇ ਬੋਹਰ ਨਾ ਆਵੈ। ਅੰਤਰ ਹੋਏ ਗਿਆਨ ਪਰਗਾਸ, ਉਸ ਸਥਾਨ ਕਾ ਨਹੀਂ ਬਿਨਾਸ। ਉਹ ਫੇਰ ਉਸੇ ਰੰਗ ਵਿੱਚ ਚਲੀ ਜਾਂਦੀ ਹੈ। ਕਦੇ ਕੋਈ ਤੁਕ ਪੜ੍ਹਦੀ ਹੈ, ਕਦੇ ਨਾਮ ਦਾ ਚੱਕਰ ਜੀਭ ਨਾਲ ਆਉਂਦਾ ਹੈ ਤੇ ਲੂੰ ਲੂੰ ਵਿੱਚ ਠੰਡ ਪਾਉਂਦਾ ਹੈ, ਕਦੇ ਨਿਰੀ ਧਿਆਨ ਰੂਪ ਆਪਣੇ ਧੇਅ ਰੱਬ ਵਿੱਚ ਜੁੜੀ ਜਾਂਦੀ ਹੈ ਔਰ ਅਡੋਲ ਟਿਕੀ ਰਹਿੰਦੀ ਹੈ। ਇਸ ਤਰ੍ਹਾਂ ਟਿਕਦੀ ਟਿਕਦੀ ਮਾਈ ਦੀ ਰਾਤ ਲੰਘਦੀ ਹੈ। ਦੁੱਖਾਂ ਭਰੀ ਰਾਤ ਹੈ, ਪਰ ਦੁੱਖਾਂ ਭਰੀ ਰਹੀ ਨਹੀਂ, ਕਿਉਂਕਿ ਭਰਮ ਉੱਠ ਗਿਆ ਹੈ, ਭਰੋਸਾ ਬੱਝ ਗਿਆ ਹੈ ਤੇ ਮਨ ਟਿਕ ਗਿਆ ਹੈ। ਨਹੀਂ, ਮਨ ਤੋਂ ਆਪਾ ਉੱਚਾ ਹੋ ਰਿਹਾ ਹੈ, ਜੋ ਆਪੇ ਦੇ ਰਸ ਵਿੱਚ ਨਿਮਗਨ ਗੁਰੂ ਦੀ ਸ਼ਰਨ ਦੇ ਰਸ ਵਿੱਚ ਨਿਮਗਨ ਹੈ, ਲਿਵ ਵਿੱਚ ਹੈ। ਲਿਵ ਤੇ ਤ੍ਰਿਸ਼ਨਾ ਦੋ ਹੀ ਜੀਵ ਦੇ ਬੰਨੇ ਤੀਸਰੇ ਸਤਿਗੁਰਾਂ ਨੇ ਲਿਖੇ ਹਨ। ਜੇ ਲਿਵ ਵਿੱਚ ਹਨ, ਉਹ ਪਰਮੇਸ਼ਰ ਨੂੰ ਪ੍ਰਾਪਤ ਹਨ। ਕਹੇ ਨਾਨਕ ਗੁਰ ਪ੍ਰਸਾਦੀ ਜਿਨ੍ਹਾਂ ਲਿਵ ਲਾਗੀ, ਤਿਨੀ ਵਿੱਚੇ ਮਾਇਆ ਪਾਇਆ। ਪਰ ਜਿਨ੍ਹਾਂ ਲਿਵ ਨਹੀਂ ਲਾਈ, ਉਹ ਤ੍ਰਿਸ਼ਨਾ ਵਿੱਚ ਹਨ। ਜੋ ਤ੍ਰਿਸ਼ਨਾ ਵਿੱਚ ਹਨ, ਸੋ ਮਾਇਆ ਦੇ ਹੁਕਮ ਹੇਠ ਹਨ। ਲਿਵ ਛੁੜਕੀ ਲਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਸੋ ਤ੍ਰਿਸ਼ਨਾ ਨਾਲ ਮਾਇਆ ਦੇ ਵੱਸ ਵਿੱਚ ਪੈ ਗਿਆ ਮਨ ਕਮਜ਼ੋਰ ਹੋ ਜਾਂਦਾ ਹੈ ਤੇ ਦੇਹ ਨਿਮਾਣੀ ਹੋ ਜਾਂਦੀ ਹੈ। ਸਾਚੀ ਲਿਵੈ ਬਿਨ ਦੇਹ ਨਿਮਾਣੀ, ਦੇਹ ਨਿਮਾਣੀ ਲਿਵੈ ਬਾਝੋ। ਕਿਆ ਕਰੇ ਵਿਚਾਰੀਆ, ਤੁਧ ਬਾਝ ਸਮਰੱਥ ਕੋਇ ਨਾਹੀ।
ਕਿਰਪਾ ਕਰ ਬਨਵਾਰੀਆ, ਏਸ ਨੋ ਹੋਰ ਥਾਉ ਨਾਹੀ, ਸਬਦ ਲਾਗ ਸਵਾਰੀਆ, ਕਹੇ ਨਾਨਕ ਲਿਵੇ ਬਾਝੋ ਕਿਆ ਕਰੇ ਵਿਚਾਰੀਆ। ਸੋ ਇਸ ਤ੍ਰਿਸ਼ਨਾ ਵਾਲੇ ਮਨ ਦਾ ਦਾਰੂ ਸਤਿਗੁਰੂ ਦਾ ਸ਼ਬਦ ਹੈ। ਸਤਿਗੁਰੂ ਦੇ ਸ਼ਬਦ ਦਾ ਭਾਵ ਹੈ ਮਨ ਨੇ ਅਕਾਲ ਪੁਰਖ ਨੂੰ ਆਪਣੇ ਸਿਮਰਨ ਵਿੱਚ, ਪਾਠ ਵਿੱਚ ਐਸਾ ਰੱਖਣਾ ਕਿ ਉਸ ਦੇ ਧਿਆਨ ਵਿੱਚ ਵਾਹਿਗੁਰੂ ਪਿਆ ਵਸੇ। ਜਦੋਂ ਲਗਾਤਾਰ ਵਾਹਿਗੁਰੂ ਯਾਦ ਵਿੱਚ ਵਸ ਜਾਂਦਾ ਹੈ ਤਾਂ ਲਿਵ ਲੱਗ ਜਾਂਦੀ ਹੈ। ਇਸ ਲਿਵ ਵਾਲਾ ਪਰਮੇਸ਼ਰ ਦਾ ਪਿਆਰਾ ਬੰਦਾ ਫਿਰ ਕਿਸੇ ਸੁੱਖ ਵਿੱਚ ਰਹਿੰਦਾ ਹੈ। ਕਲੇਸ਼ ਤੇ ਕਸ਼ਟ ਇਸ ਦੇ ਮਿਟ ਜਾਂਦੇ ਹਨ, ਆਸਾਂ ਤੇ ਅੰਦੇਸ਼ੇ ਤੋਂ ਪਰੇ ਹੋ ਜਾਂਦਾ ਹੈ। ਆਸ ਅੰਦੇਸੇ ਤੇ ਨਹਿ ਕੇਵਲ ਹਉਮੈ ਸ਼ਬਦ ਜਲਾਏ। ਮੌਤ ਤੋਂ ਪਾਰ ਦ੍ਰਿਸ਼ਟੀ ਚਲੀ ਜਾਂਦੀ ਹੈ। ਚਿੱਤ ਆਪਣੇ ਸੁੱਖ ਨੂੰ, ਆਪਣੇ ਟਿਕਾਓ ਦੇ ਸੁੱਖ ਨੂੰ, ਵਾਹਿਗੁਰੂ ਦੀ ਸ਼ਰਨ ਪ੍ਰਾਪਤੀ ਦੇ ਸੁੱਖ ਨੂੰ ਮਾਣਦਾ ਹੈ ਤੇ ਮਨ ਜੋ ਤ੍ਰਿਸ਼ਨਾ ਦਾ ਮੂਲ ਹੈ, ਇਸ ਤੋਂ ਉੱਚਾ ਉੱਚਾ ਵਸਦਾ ਹੈ। ਮਾਈ ਸਬਰਾਈ ਸੱਚੇ ਸਤਿਗੁਰੂ ਦੀ ਸ਼ਰਨ ਵਸਦੀ, ਉੱਚੀ ਹੁੰਦੀ ਹੁੰਦੀ ਹੁਣ ਐਨੀ ਉੱਚੀ ਹੋ ਗਈ ਹੈ ਕਿ ਕਲਗੀਧਰ ਦੇ ਵਿਛੋੜੇ ਦੇ ਅਸਹਿ ਖੇਦ ਨੂੰ ਸੁਣ ਕੇ ਉਸ ਘਬਰਾ ਵਿੱਚ ਨਹੀਂ ਗਈ। ਸ਼ਾਂਤ, ਠੰਡ, ਰਸ ਤੇ ਸਿਦਕ ਵਿੱਚ ਹੈ। ਇਹ ਨਹੀਂ ਕਿ ਉਹਨਾਂ ਦੇ ਉਪਕਾਰ, ਪਿਆਰ, ਜੋਤ ਵੱਲ ਪ੍ਰੇਮ ਦੀ ਰੋਹ ਨਹੀਂ। ਨਹੀਂ, ਪ੍ਰੇਮ ਦੀ ਰੋਹ ਹੈ, ਪਰ ਹੁਣ ਪ੍ਰੇਮ ਹੈ ਸੋ ਸੁਜਾਖਾ ਹੈ, ਰਸੀਆ ਵੀ ਹੈ ਤੇ ਸੁਜਾਖਾ ਵੀ ਹੈ। ਇਸ ਲਈ ਭਾਵੇਂ ਅੱਖ ਦੇ ਫੋਰ ਜਿੰਨੇ ਚੱਕਰ ਆਏ ਵੀ, ਪਰ ਮਾਈ ਸਬਰਾਈ ਦਾ ਅਡੋਲ ਮਨ ਆਪਣੇ ਸਿਦਕ ਰਸ ਵਿੱਚ, ਲਿਵ ਵਿੱਚ ਵਸਦਾ ਰਿਹਾ ਤੇ ਰਾਤ ਦੀ ਇੱਕ ਇੱਕ ਛਿਨ ਕਿਸੇ ਉੱਚੇ ਰੰਗ ਵਿੱਚ ਬੀਤੀ। ਰਾਤ ਅਤਿ ਕਸ਼ਟਦਾਇਕ ਹੋਣੀ ਚਾਹੀਦੀ ਸੀ, ਪਰ ਲਿਵ ਨੇ ਤ੍ਰਿਸ਼ਨਾ ਦੇ ਬੰਧਨ ਕੱਟ ਦਿੱਤੇ ਹੋਏ ਹਨ ਤੇ ਮਨ ਪ੍ਰੇਮ ਦੀਆਂ ਤਣੀਆਂ ਨਾਲ ਸਾਈਂ ਸ਼ਰਨ ਬੰਨ੍ਹ ਦਿੱਤਾ ਹੋਇਆ ਹੈ। ਸ਼ਰਨ ਸਮਾਈ ਮਾਈ ਮਨ ਦੇ ਸਾਰੇ ਹੱਲਿਆਂ ਤੋਂ ਬਚ ਰਹੀ ਹੈ। ਇਸੇ ਤਰ੍ਹਾਂ ਅੰਮ੍ਰਿਤ ਵੇਲਾ ਹੋ ਆਇਆ। ਪਰ ਮਾਈ ਤੋਂ ਉਸ ਰਸ ਵਿੱਚ ਉੱਠ ਨਹੀਂ ਹੁੰਦਾ। ਤ੍ਰਿਪਹਿਰੇ ਵਿੱਚੋਂ ਵੀ ਕੁਝ ਸਮਾਂ ਬੀਤ ਗਿਆ, ਪਰ ਅਜੇ ਉਹ ਦੈਵੀ ਰੰਗ ਆਪੇ ਵਿੱਚ ਸਮਾ ਰਿਹਾ ਹੈ। ਜਦ ਤ੍ਰੈ ਕੁ ਘੜੀ ਰਾਤ ਰਹੀ ਤਾਂ ਮਾਈ ਦੇ ਨੈਣ ਖੁੱਲ੍ਹੇ। ਉਹ ਨੈਣ ਜੋ ਸਾਰੀ ਰਾਤ ਸੁੱਤੇ ਨਹੀਂ, ਅਚਰਜ ਰੰਗ ਰੰਗੀਜ ਰਹੇ ਹਨ। ਖੁੱਲ੍ਹੇ, ਇੱਕ ਨੂਰ ਅੱਖਾਂ ਵਿੱਚੋਂ ਬਰਸਦਾ ਸੀ, ਇੱਕ ਸਰੂਰ ਸਿਰ ਵਿੱਚੋਂ ਝਰਦਾ ਸੀ, ਇੱਕ ਸੁੰਦਰਤਾ ਦਾ ਮੀਂਹ ਦ੍ਰਿਸ਼ਟਮਾਨ ਨੂੰ ਘੇਰੇ ਹੋਏ ਵਿਸਮਾਦ ਦਾ ਨਕਸ਼ਾ ਸੀ ਔਰ ਮਾਈ ਵਿਸਮਾਦੀ ਵਿੱਚ ਹੀ ਉੱਠ ਤੁਰੀ ਤੇ ਗੁਰਦੁਆਰੇ ਪੁੱਜ ਕੇ ਕੀਰਤਨ ਦੇ ਰੰਗ ਵਿੱਚ ਲੀਨ ਹੋ ਗਈ। ਇਉਂ ਬੀਤ ਗਈ ਮਾਤਾ ਲਿਵ ਪ੍ਰਾਪਤ ਮਾਤਾ ਦੀ ਛੇਵੀਂ ਔਖੀ ਰਾਤ। ਸਾਖੀ ਦਾ ਬਾਕੀ ਹਿੱਸਾ ਅਗਲੇ ਭਾਗ ਵਿੱਚ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।